ਇਮੈਨੂਅਲ ਰਾਏ YGTV ਤੋਂ। ਅੱਜ ਜਿਹੜਾ ਮਾਹੌਲ ਮੈਂ ਦਿਖਾ ਰਿਹਾ ਹਾਂ ਤੁਹਾਨੂੰ, ਇਹ ਹੈ HERITAGE STREET. HERITAGE STREET ਜਿਹੜੀ ਹੈ ਕਿ ਬਹੁਤ ਚਹਿਲ ਪਹਿਲ ਹੁੰਦੀ ਹੈ, ਹਮੇਸ਼ਾ ਇੱਥੇ ਤਾਂਤਾ ਲੱਗਾ ਹੁੰਦਾ ਹੈ ਲੋਕਾਂ ਦਾ, ਲੇਕਿਨ ਅੱਜ ਦਾ ਮਾਹੌਲ ਦੇ ਮੈਂ ਜਿਹੜਾ ਦੇਖ ਰਿਹਾ ਹਾਂ ਉਹ ਇਹ ਹੈ ਕਿ ਬਿਲਕੁਲ ਵੀ ਇਸ ਜਗ੍ਹਾ ਤੇ ਲੋਕ ਨਹੀਂ ਹਨ ਔਰ ਅੱਜ ਦੇ ਬੰਦ ਦਾ ਜਿਹੜੀ ਕਾਲ ਦਿੱਤੀ ਗਈ ਆ ਉਹਦਾ ਘੱਲੂਘਾਰਾ ਜਿਹੜਾ 6 ਜੂਨ ਤੇ ਉਹਨਾਂ ਨੇ ਪੂਰਨ ਬੰਦ ਰੱਖਿਆ ਹੈ। ਪਰ ਅੱਜ ਮੈਂ ਜਦੋਂ SHO ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ, ਲੇਕਿਨ ਥੋੜੇ ਟਾਈਮ ਬਾਅਦ, ਕਿਉਂਕਿ ਮਾਹੌਲ ਇਸ ਤਰ੍ਹਾਂ ਕਿ ਕੁਝ ਲੋਕ ਨਾਅਰੇਬਾਜ਼ੀ ਕਰ ਰਹੇ ਸੀਗੇ। ਲੇਕਿਨ ਚਲੋ ਅਸੀਂ YGTV ਤੋਂ ਤੁਹਾਨੂੰ ਹਰ ਖਬਰ ਦਿਖਾਉਂਦੇ ਰਵਾਂਗੇ। ਇਹ ਉਹ ਏਰੀਆ ਹੈ ਜਿੱਥੇ ਕਿ ਚਹਿਲ ਪਹਿਲ ਪੂਰੀ ਤਰ੍ਹਾਂ ਲੱਗੀ ਰਹਿੰਦੀ ਹੈ ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਇਹ ਜਲਿਆਂਵਾਲਾ ਬਾਗ ਦਾ ਏਰੀਆ ਵੀ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਤੇ ਗੁਰਦੁਆਰੇ ਦਾ ਵੀ। ਉਹਨਾਂ ਨੇ ਦੇਖੋ ਪੁਲਿਸ ਪ੍ਰਸ਼ਾਸਨ ਦੀ ਗੱਡੀਆਂ ਵੀ ਬਹੁਤ ਲੱਗੀਆਂ ਹੋਈਆਂ ਔਰ ਐਂਬੂਲੈਂਸ ਵੀ ਹੈ, ਕੋਈ ਐਸੀ ਘਟਨਾ ਨਾ ਹੋਵੇ, ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਮੁਸਤੈਦ ਹੈਗਾ ਹੈ। ਇਹ ਉਹ ਏਰੀਆ ਹੈ ਜਿੱਥੇ ਹਰ ਟਾਈਮ ਦੁਕਾਨਾਂ ਭਰਪੂਰ ਬਹੁਤ ਜ਼ਿਆਦਾ ਚੱਲਦੀਆਂ ਨੇ, ਲੇਕਿਨ ਹੁਣ ਇਸ ਵੇਲੇ ਸੁਨਸਾਨ ਪਿਆ ਏਰੀਆ। ਭਰਾਵਾਂ ਦੇ ਬਿਲਕੁਲ ਢਾਬੇ ਦੇ ਸਾਹਮਣੇ ਅਸੀਂ ਖੜੇ ਹਾਂ ਤੇ ਇਸ ਵੇਲੇ ਮੇਰੇ ਨਾਲ ਭਾਜੀ ਖੜੇ ਨੇ, ਇਹਨਾਂ ਦਾ ਪਹਿਲੇ ਨਾਂ ਪੁੱਛਦੇ ਹਾਂ। ਜੀ ਭਾਜੀ, ਤੁਹਾਡਾ ਨਾਂ ਕੀ ਹੈ ਜੀ? ਸਰਦਾਰ ਸਰਦਾਰ ਬਲਵਿੰਦਰ ਸਿੰਘ ਜੀ, ਅੱਜ ਦੇ ਬੰਦ ਦੇ ਵਾਸਤੇ ਥੋੜਾ ਦੱਸੋ, ਅੱਜ ਘੱਲੂਘਾਰੇ ਦਾ ਦਿਵਸ ਹੈ, ਇਹਦੇ ਬਾਰੇ।
ਬਲਵਿੰਦਰ ਸਿੰਘ। ਬਹੁਤ ਸ਼ਾਂਤ ਵਾਤਾਵਰਨ ਹੈ, ਕੋਈ ਇਹੋ ਜਿਹੀ ਨਹੀਂ ਘਟਨਾ।
ਹਾਂਜੀ, ਕੋਈ ਘਟਨਾ ਨਹੀਂ?
ਨਹੀਂ ਜੀ, ਕੋਈ ਘਟਨਾ ਨਹੀਂ, ਸ਼ਾਂਤਮਈ ਚੱਲਦਾ ਵਾ।
ਸ਼ਾਂਤਮਈ ਚੱਲਦਾ ਪਿਆ।
ਹਾਂਜੀ, ਸਮਾਜ।
ਤੇ ਕੀ ਸਿੱਖ ਸਮਾਜ ਸਾਰਾ?
ਹਾਂਜੀ, ਓਕੇ।
ਓਕੇ, ਕੋਈ ਗਲਤ ਨਹੀਂ
ਪੁਲਿਸ ਮੁਲਾਜ਼ਮ ਵੀ ਬਹੁਤ ਵਧੀਆ ਡਿਊਟੀ ਕਰ ਰਿਹਾ ਆਪਣੀ ਡਿਊਟੀ ਭਾਈ।
ਜੀ।
ਹਾਂਜੀ,
ਚਲੋ ਬੜਾ ਅੱਛਾ ਜੀ ਕਿ ਤੁਸੀਂ ਗੱਲਬਾਤ ਦੱਸੀ ਹੈ ਕਿ ਬੜਾ ਮਾਹੌਲ ਠੀਕ ਠਾਕ ਹੈ ਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਹਾਂਜੀ, ਠੀਕ ਠਾਕ। ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ।
ਇਹ ਹਰ ਟਾਈਮ ਚਹਿਲ ਪਹਿਲ ਹੁੰਦੀ ਹੈ ਇਸ ਏਰੀਏ ਦੀ, ਤੇ ਅੱਜ
ਹਾਂਜੀ, ਚਹਿਲ ਪਹਿਲ। ਅੱਜ ਦਾ ਫਿਰ ਤੁਹਾਨੂੰ ਪਤਾ ਹੜਤਾਲ ਕਰਕੇ ਚਹਿਲ ਪਹਿਲ ਥੋੜ੍ਹੀ ਘੱਟ ਹੋ।
ਘੱਟ ਹੋਈ ਹੈ।
ਹਾਂਜੀ,
ਚਲੋ ਜੀ, ਬੜੀ ਮਿਹਰਬਾਨੀ ਜੀ।
ਠੀਕ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ
ਦਾਸ ਦਾ ਨਾਮ ਗਗਨਪ੍ਰੀਤ ਸਿੰਘ।
ਗਗਨਪ੍ਰੀਤ ਸਿੰਘ। ਗਗਨ ਜੀ, ਅੱਜ ਦੀ ਮਾਹੌਲ ਬਾਰੇ ਥੋੜਾ ਦੱਸੋਗੇ?
ਮਾਹੌਲ ਵਾਹਿਗੁਰੂ ਜੀ, ਜੇ ਸੱਚਾਈ ਦੱਸੀਏ, ਅਕਾਲ ਤਖਤ ਸਾਹਿਬ ਮੱਥਾ ਟੇਕਣ ਗਏ ਸੀ ਤੇ ਅੱਜ ਤੱਕ ਲਾਈਫ ਵਿੱਚ ਗੁਰੂ ਘਰ ਦੇ ਵਿੱਚ ਇੰਨੀ ਤਰਾਸਦੀ ਨਹੀਂ ਦੇਖੀ ਕਿ ਸੰਗਤ ਘੱਟ ਹੋਵੇ ਤੇ ਪ੍ਰਸ਼ਾਸਨ ਵੱਧ ਹੋਵੇ।
ਮਤਲਬ ਪ੍ਰਸ਼ਾਸਨ ਬਹੁਤ ਜ਼ਿਆਦਾ।
ਪ੍ਰਸ਼ਾਸਨ ਸਿਵਲ ਦੇ ਵਿੱਚ ਤਾਂ ਹੈ, ਸੰਗਤ ਦੇ ਰੂਪ ਸੰਗਤ ਆਪਣੇ ਦਾਸ ਨੂੰ ਪ੍ਰਸ਼ਾਸਨ ਦੇ ਅੰਦਰ ਅਕਾਲ ਤਖਤ ਸਾਹਿਬ ਦੇ ਅੰਦਰ ਤੱਕ ਹਾਜ਼ਰ ਹੈ। ਜਿਹੜਾ ਬ੍ਰਹਮ ਗਿਆਨੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਗੁਰਦੁਆਰਾ ਸਾਹਿਬ ਆ, ਉੱਥੇ ਬਰਛੀ ਵਾਲੇ ਪਹਿਰੇਦਾਰ ਹੋਣੇ ਚਾਹੀਦੇ ਆ, ਜਦ ਕਿ ਉੱਥੇ ਇਹਨਾਂ ਦੀ ਫੋਰਸ ਚੱਲਦੀ ਹੈ।
ਹੁਣ ਕਿਹੜੀ ਜਗ੍ਹਾ ਤੋਂ ਬੱਚਾ ਦਾ?
ਲੁਧਿਆਣਾ ਤੋਂ।
ਲੁਧਿਆਣਾ ਤੋਂ। ਤੁਹਾਡਾ ਸ਼ੁਭ ਨਾਮ ਇੱਕ ਵਾਰ ਫਿਰ ਦੱਸ ਦਿਓ।
ਗਗਨਪ੍ਰੀਤ ਸਿੰਘ।
ਗਗਨਪ੍ਰੀਤ ਸਿੰਘ ਜੀ। ਇਸ ਵੇਲੇ ਗਗਨਪ੍ਰੀਤ ਸਿੰਘ ਜੀ ਨਾਲ ਗੱਲ ਹੋਈ ਜਿਹੜੇ ਕਿ ਲੁਧਿਆਣਾ ਤੋਂ ਆਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਗੁਰਦੁਆਰੇ ਦੇ ਅੰਦਰ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਜ਼ਿਆਦਾ ਆ, ਸੰਗਤ ਦੇ ਰੂਪ ਦੇ ਵਿੱਚ ਵੀ ਉਹ ਬਹੁਤ ਜ਼ਿਆਦਾ ਇਕੱਠੇ ਹੋਏ ਹੋਏ ਨੇ, ਲੇਕਿਨ ਉਹਨਾਂ ਨੂੰ ਚੰਗਾ ਨਹੀਂ ਲੱਗਾ। ਕਹਿੰਦੇ ਅਸੀਂ ਬੜੀ ਦੂਰ ਦੂਰ ਤੋਂ ਆਏ ਹਾਂ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਗੱਲ ਜ਼ਰੂਰ ਪ੍ਰਸ਼ਾਸਨ ਤੱਕ। ਇਹ ਹੈ ਹਾਲ ਬਾਜ਼ਾਰ ਦਾ ਉਹ ਏਰੀਆ ਜਿਹੜਾ ਕਿ ਬਹੁਤ ਚਹਿਲ ਪਹਿਲ ਹੁੰਦੀ ਹੈ, ਲੇਕਿਨ ਅੱਜ ਦੇਖੋ ਤੁਸੀਂ ਬਿਲਕੁਲ ਬੰਦ ਦਾ ਅਸਰ ਕਿ ਪੂਰੇ ਏਰੀਆ ਦੇ ਵਿੱਚ ਬੰਦ ਚੱਲ ਰਿਹਾ ਹੈ। ਔਰ ਇਸ ਵੇਲੇ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਇਹ ਦੇਖੋ ਉਹ ਦੁਕਾਨਾਂ ਬੰਦ ਵੀ ਕਰਾ ਰਹੇ ਨੇ ਸਾਰੇ ਔਰ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਨੇ। ਅੱਗੇ ਮੈਂ ਤੁਹਾਨੂੰ ਪਹਿਲੇ ਦਿਖਾਇਆ ਹਾਲ ਬਾਜ਼ਾਰ ਦਾ ਏਰੀਆ। ਇਸ ਵੇਲੇ ਮੈਂ ਕਟਰਾ ਜੈਮਲ ਸਿੰਘ ਪਹੁੰਚ ਚੁੱਕਾ ਹਾਂ, ਜਿੱਥੇ ਕਿ ਪੂਰੀ ਤਰ੍ਹਾਂ ਨਾਲ ਬੰਦ ਦਾ ਅਸਰ ਦਿਖਾ ਰਿਹਾ ਹਾਂ। ਇਹ ਤੁਹਾਨੂੰ ਦਿਖਾ ਰਿਹਾ ਹਾਂ ਪੂਰੀ ਤਰ੍ਹਾਂ ਨਾਲ ਬੰਦ ਇਹ ਏਰੀਆ ਹੈ, ਉਹ ਏਰੀਆ ਜਿਹੜਾ ਕਟਰਾ ਜੈਮਲ ਸਿੰਘ ਕਹਾਉਂਦਾ ਹੈ। ਔਰ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੋਈ ਵੀ ਇਸ ਵੇਲੇ ਦੁਕਾਨ ਨਹੀਂ ਖੁੱਲੀ ਹੋਈ। ਸਾਰਾ ਏਰੀਆ ਤੁਸੀਂ ਦੇਖ ਰਹੇ ਹੋ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਪੂਰੀ ਤਰ੍ਹਾਂ ਨਾਲ ਮੁਸਤੈਦ ਨੇ ਔਰ ਉਹਨਾਂ ਨੇ ਆਪਣੇ ਪੁਲਿਸ ਫੋਰਸ ਨੂੰ ਪੂਰੀ ਤਰ੍ਹਾਂ ਨਾਲ ਰੱਖਿਆ ਹੋਇਆ ਹੈ ਮੁਸਤੈਦ ਕਿ ਉਹ ਆਪਣਾ ਕੋਈ ਵੀ ਐਸੀ ਗਲਤ ਕਾਰਵਾਈ ਨਾ ਹੋ ਸਕੇ।
ਸਭ ਚੈੱਕ ਕਰ ਲਾ।
ਤੇ ਮੈਂ ਖੜਾ ਹਾਂ ਬਿਲਕੁਲ ਭਰਾਵਾਂ ਦੇ ਢਾਬੇ ਦੇ ਸਾਹਮਣੇ ਔਰ ਇਹ ਸਟਰੀਟ ਉਹ ਹੈ ਕਿ ਜਿੱਥੇ ਹਰ ਟਾਈਮ ਗਹਿਮਾ ਗਹਿਮੀ ਹੁੰਦੀ ਹੈ ਔਰ ਬਹੁਤ ਰਸ਼ ਹੁੰਦਾ ਹੈ ਤੇ ਪੁਲਿਸ ਪੋਸਟ ਵੀ ਇਸ ਜਗ੍ਹਾ ਤੇ ਨੇ ਔਰ ਉਹਨਾਂ ਦੇ ਨਾਲ ਇਸ ਵੇਲੇ ਸਾਡੇ ਇੰਚਾਰਜ ਸਾਹਿਬ ਅਸ਼ਵਨੀ ਕੁਮਾਰ ਜੀ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਅਸ਼ਵਨੀ ਜੀ, ਨਮਸਕਾਰ ਜੀ। ਜਨਾਬ, ਤੁਸੀਂ ਅੱਜ ਦੇ ਬਾਰੇ ਕੁਝ ਦੱਸੋ, ਕੋਈ ਗੱਲਬਾਤ ਤਾਂ ਨਹੀਂ ਹੋਈ, ਕੋਈ ਐਸੀ ਗੱਲਬਾਤ?
ਨਹੀਂ ਜੀ, ਬਿਲਕੁਲ ਸੁੱਖ ਸ਼ਾਂਤੀ ਹੈ ਜੀ।
ਜੀ।
ਕੋਈ ਇਸ ਤਰ੍ਹਾਂ ਦਾ ਪੀਸਫੁਲ ਕੰਮ ਰਿਹਾ ਜੀ।
ਜੀ, ਪੀਸਫੁਲ ਕੰਮ ਹੈ ਜੀ।
ਹਾਂਜੀ, ਸਾਰਿਆਂ ਨੇ ਸਹਿਯੋਗ ਦਿੱਤਾ ਆ।
ਓਕੇ ਜੀ, ਤੇ ਮੈਂ ਓਕੇ ਜੀ, ਠੀਕ ਹੈ। ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ?
ਬਿਲਕੁਲ ਕੋਈ ਗੱਲਬਾਤ ਨਹੀਂ ਹੋਈ ਜੀ।
ਅੱਛਾ ਜੀ, ਵੈਸੇ ਤੁਸੀਂ ਇਹ ਅੱਜ ਦੇ ਮਾਹੌਲ ਬਾਰੇ, ਮਤਲਬ ਜਿਸ ਤਰ੍ਹਾਂ ਰਸ਼ ਹੁੰਦਾ ਹਰ ਟਾਈਮ, ਉਹਦੇ ਬਾਰੇ ਕੁਝ?
ਰਸ਼ ਤੇ ਥੋੜਾ ਫਰਕ ਪੈ ਹੀ ਜਾਂਦਾ ਹੈ ਜੀ।
ਜੀ,
ਹਾਂਜੀ, ਰਸ਼ ਦੇ ਨਾ ਵੀ ਦੁਨੀਆ ਬਾਹਰੋਂ ਘੱਟ ਆ ਰਹੀ ਆ ਹਜੇ ਟੂਰਿਸਟ।
ਮਾਹੌਲ ਤੁਹਾਡੇ ਹਿਸਾਬ ਨਾਲ? ਅੱਛਾ ਜੀ।
ਜੰਗ ਦੇ ਕਾਰਨ ਕਰਕੇ ਵੀ ਜਿੱਦਾਂ ਮਾਹੌਲ ਬਣਿਆ ਸੀ, ਉਹਦੇ ਕਾਰਨ ਕਰਕੇ ਵੀ ਟੂਰਿਸਟ ਘੱਟ ਆ ਰਿਹਾ।
ਜੀ ਜੀ, ਓਕੇ ਜੀ, ਓਕੇ।
ਹਾਂਜੀ।
ਤੇ ਅੱਜ ਵੈਸੇ ਤੁਹਾਡੇ ਹਿਸਾਬ ਨਾਲ ਠੀਕ ਹੈ ਸਾਰਾ ਮਾਹੌਲ ਜੀ?
ਹਾਂ, ਬਿਲਕੁਲ ਸੁੱਖ ਸ਼ਾਂਤੀ ਹੈ ਜੀ।
ਬਹੁਤ ਮਿਹਰਬਾਨੀ ਜੀ। ਮੈਂ ਇਸ ਵੇਲੇ ਤੁਹਾਨੂੰ ਦਿਖਾ ਰਿਹਾ ਸੀ ਅਸ਼ਵਨੀ ਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਦੱਸਿਆ ਕਿ ਮਾਹੌਲ ਬਿਲਕੁਲ ਸੁਖਾਵਾਂ ਹੈ, ਪੁਲਿਸ ਆਪਣਾ ਬੜਾ ਪੂਰਾ ਧਿਆਨ ਦੇ ਰਹੀ ਹੈ। ਇਸ ਵੇਲੇ ਪੁਲਿਸ ਫੋਰਸ ਜਿਹੜੀ ਹੈ ਭਰਾਵਾਂ ਦੇ ਢਾਬੇ ਦੇ ਸਾਹਮਣੇ ਬਿਲਕੁਲ ਮੈਂ ਦਿਖਾ ਰਿਹਾ ਹਾਂ YGTV ਤੋਂ। ਕੀ ਗੱਲਬਾਤ ਵੀ ਜ਼ਰੂਰ ਕਰਾਂਗੇ, ਲੇਕਿਨ ਕੀ ਹੈ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਮੁਸਤੈਦ ਨੇ ਔਰ ਉਹਨਾਂ ਨੇ ਵੀ ਆਪਣਾ ਪੂਰਾ ਦੇਖ ਰਹੇ ਨੇ ਹਰ ਪਾਸੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਉਹ ਬੜੇ ਪਿਆਰ ਨਾਲ ਸਾਰਾ ਇੰਤਜ਼ਾਮ ਜਿਹੜਾ ਹੋ ਰਿਹਾ ਹੈ, ਅਸੀਂ ਉਹ ਵੀ ਆਪਾਂ ਦੇਖ ਰਹੇ ਹਾਂ ਤੇ ਅਸੀਂ ਬੜੇ ਧੰਨਵਾਦੀ ਹਾਂ। ਸਤਿ ਸ਼੍ਰੀ ਅਕਾਲ। ਤੇ ਕਿਆ ਸਰ ਚੱਲ ਰਿਹਾ ਕੋਈ ਗੱਲਬਾਤ ਨਹੀਂ ਹੋਈ, ਬੜੇ ਸਮੂਥਲੀ ਜਾ ਸਕਦੇ। Thank you very much. ਮੇਰੇ ਨਾਲ ਹੋਏ ਇਸ ਵੇਲੇ ਸਰ ਸੀਗੇ, ਉਹ ਕਹਿੰਦੇ ਨੇ ਬਿਲਕੁਲ ਮਾਹੌਲ ਬਿਲਕੁਲ ਠੀਕ ਠਾਕ ਹੈ। ਔਰ ਉਹਨਾਂ ਸ਼੍ਰੀ ਦਰਬਾਰ ਸਾਹਿਬ ਜੀ ਦੀ ਜਗ੍ਹਾ ਤੇ ਜਦੋਂ ਅਸੀਂ ਪਹੁੰਚੇ ਹਾਂ ਤੇ ਇਸ ਜਗ੍ਹਾ ਤੇ ਮੈਂ ਹਾਂ ਇਸ ਵੇਲੇ ਤੇ ਉਪਾਸਨਾ ਮੇਰੀ ਕੈਮਰਾਮੈਨ ਉਹ ਨਾਲ ਹੈ ਮੇਰੇ, ਔਰ ਉਹਨਾਂ ਨੇ ਵੀ ਬੜਾ ਸਾਥ ਦਿੱਤਾ ਹੈ ਔਰ ਅਸੀਂ ਵੱਧ ਚੜ੍ਹ ਕੇ ਅਸੀਂ ਗੁਰਦੁਆਰੇ ਤੱਕ ਪਹੁੰਚ ਚੁੱਕੇ ਹਾਂ। ਔਰ ਪੁਲਿਸ ਪ੍ਰਸ਼ਾਸਨ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਜ਼ਿਆਦਾ ਅੰਦਰ ਵੀ ਤੇ ਬਾਹਰ ਵੀ ਹੈ, ਔਰ ਉਹਨਾਂ ਨੇ ਇਹ ਕਿਹਾ ਕਿ ਸੰਗਤ ਦੇ ਰੂਪ ਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਾ ਹੈ। ਤੇ ਇਹ ਕੁਝ ਲੋਕ ਜਿਹੜੇ ਬਾਹਰੋਂ ਆਏ ਨੇ ਉਹਨਾਂ ਨੂੰ ਕਹਿੰਦੇ ਨਹੀਂ ਚੰਗਾ ਲੱਗਾ। ਹੁਣੇ ਦਲਬੀਰ ਸਿੰਘ ਜੀ ਮੇਰੇ ਨਾਲ ਸੀਗੇ, ਉਹ ਵੀ ਇਹੀ ਕਹਿ ਰਹੇ ਸੀਗੇ ਕਿ ਅਸੀਂ ਲੁਧਿਆਣਾ ਤੋਂ ਆਏ ਹਾਂ ਤੇ ਉਹ ਉਹਨਾਂ ਦਾ ਕਹਿਣਾ ਕਿ ਇਹ ਗੱਲ ਚੰਗੀ ਨਹੀਂ, ਲੇਕਿਨ ਅਸੀਂ ਪ੍ਰਸ਼ਾਸਨ ਅੱਗੇ ਇਹੀ ਕਹਾਂਗੇ ਕਿ ਤੁਸੀਂ ਜੋ ਵੀ ਅੱਛੇ ਤਰੀਕੇ ਨਾਲ, ਸੱਚੇ ਤਰੀਕੇ ਨਾਲ ਸਹੀ ਇਹਨਾਂ ਦੀ ਨਿਗਹਿਬਾਨੀ ਕਰ ਰਹੇ ਹੋ। ਇਹ ਵਾਸਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ।